ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਅੱਜ ਆਪਾਂ ਫੇਰ ਚੱਲੇ ਆ ਘੁੰਮਣ ਫਿਰਨ। ਮਾ ਚੱਲ ਮਾੜਾ ਮੋਟਾ ਘੁੰਮ ਫਿਰ ਲਈਏ, ਹਨਾ?
ਘੁੰਮਣ ਫਿਰਨ ਕੰਮ ਚੱਲੇ ਆ, ਘੁੰਮਣ ਫਿਰਨ।
ਘੁੰਮਣ ਫਿਰਨ ਚੱਲੇ ਆ ਜੀ।
ਰੋਜ਼ ਘੁੰਮਣ ਫਿਰਨ ਥੋੜਾ ਹੁੰਦਾ ਹੈ।
ਤੁਸੀਂ ਨਾ ਦੱਸਿਆ ਕਰੋ ਅਸਲੀ ਕੰਮ ਯਾਰ, ਘੁੰਮਣ ਫਿਰਨ ਵਾਲਾ ਹੀ ਦੱਸਿਆ ਕਰੋ ਵੀ ਘੁੰਮਣ।
ਹੈਂ? ਘੁੰਮਣ ਫਿਰਨ ਵਾਲੇ ਦੱਸਿਆ ਕਰੀਏ, ਚਲੋ ਠੀਕ ਹੈ।
ਹਾਂਜੀ ਦੋਸਤੋ, ਮੈਂ ਤੁਹਾਨੂੰ ਦੱਸ ਕੇ ਹਟਿਆ ਸੀਗਾ ਵੀ ਅਸੀਂ ਘੁੰਮਣ ਚੱਲੇ ਆ। ਨਹੀਂ, ਘੁੰਮਣ ਨਹੀਂ ਚੱਲੇ ਹੈਗੇ ਅਸੀਂ, ਅੱਜ ਚੱਲੇ ਆ ਜ਼ਰੂਰੀ ਕੰਮ ਆ ਕੋਈ, ਤੇ ਉਹ ਕੰਮ ਕਰਕੇ ਆਪਾਂ ਘਰ ਨੂੰ ਵਾਪਸ ਆ ਜਾਣਾ, ਹਨਾ। ਨਾਲੇ ਤੁਹਾਨੂੰ ਸਾਰਾ ਘੁਮਾਵਾਂ ਫਿਰਾਵਾਂਗੇ ਵੀ ਕਿੱਥੇ ਕਿੱਥੇ ਕੰਮ ਸੀਗੇ ਸਾਨੂੰ, ਹਨਾ। ਤੇ ਤੁਸੀਂ ਬਲੌਗ ਦੇ ਵਿੱਚ ਬਣੇ ਰਹੋ। ਜਿਹੜੇ ਵੀਰ ਮੇਰੇ ਨਵੇਂ ਵੀਰ ਹਨਾ ਵੀਡੀਓ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤੇ ਜਿਸ ਨਾਲ ਆਪਣੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਿਆ ਕਰੂਗੀ, ਹਨਾ। ਤੇ ਬਲੌਗ ਦੇ ਵਿੱਚ ਬਣੇ ਰਹੋ। ਆਪਾਂ ਹਨਾ ਸਾਰੇ ਹੀ ਅੱਜ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਕਿੱਥੇ ਗਏ ਆ, ਕੀ ਕੀ ਕਰਿਆ, ਹਨਾ। ਤੇ ਜੇ ਤੁਸੀਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਪੂਰਾ ਦੇਖਿਓ, ਸਕਿੱਪ ਨਾ ਕਰਿਓ।
ਆ ਸਕਿੱਪ ਨਾ ਕਰਿਓ ਕਰੋ ਬਈ, ਹੈ ਨਾ? 4-5 ਮਿੰਟ ਦੀ ਦੇਖ ਕੇ ਤੁਸੀਂ ਸਕਿੱਪ ਕਰ ਦਿੰਦੇ ਹੋ, ਪਲੀਜ਼ ਸਕਿੱਪ ਨਾ ਕਰਿਆ ਕਰੋ।
ਹਾਂਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਉਹਦੇ ਨਾਲ ਸਕਿੱਪ ਹੋਣ ਨਾਲ ਆਪਾਂ ਨੂੰ ਨਾ ਤੁਹਾਨੂੰ ਕੋਈ ਫਾਇਦਾ ਨਾ ਸਾਨੂੰ ਫਾਇਦਾ ਕੋਈ।
ਸਾਨੂੰ ਵੀ ਨਹੀਂ ਹੁੰਦਾ ਕੋਈ ਫਾਇਦਾ।
ਹਾਂ, ਇਹ ਗੱਲ ਆ। ਅਸੀਂ ਜਾਂਦੇ
ਜੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਵੱਧ ਤੋਂ ਵੱਧ ਸਪੋਰਟ ਮਿਲੇ ਤਾਂ ਸਾਰੀ ਪੂਰੀ ਵੀਡੀਓ ਦੇਖਿਆ ਕਰੋ, ਹਨਾ।
ਅਸੀਂ, ਤੁਸੀਂ ਕਹਿੰਦੇ ਹੋਵੋਗੇ ਵੀ ਇਹ ਰੋਕ ਕੇ ਵੀ ਵੀਡੀਓ ਬਣਾ ਸਕਦੇ ਨੇ, ਕਿਉਂਕਿ ਸਾਨੂੰ ਕਾਹਲੀ ਬਹੁਤ ਆ, ਤੇ ਇਸ ਕਰਕੇ ਅਸੀਂ ਜਾਂਦੇ ਜਾਂਦੇ ਵੀਡੀਓ ਬਣਾ ਰਹੇ ਆ ਵੀ ਬਲੌਗ ਵੀ ਕਾਫੀ ਟਾਈਮ ਤੋਂ ਬਣਿਆ ਨਹੀਂ ਨਾ ਹੈਗਾ, ਤੇ ਜਿਹੜਾ ਘੁੰਮਣ ਫਿਰਨ ਵਾਲਾ ਬਲੌਗ ਹੁੰਦਾ ਉਹਦਾ ਮਜ਼ਾ ਅਲੱਗ ਹੀ ਆ।
ਕਾਹਲੀ ਬਹੁਤ ਆ।
ਦੇਖੋ ਬਾਹਰ ਜੀਰੀਆਂ ਜੂਰੀਆਂ ਐਨ ਚੰਗੀਆਂ, ਦੇਖੋ ਚਾਰੇ ਪਾਸੇ ਜੀਰੀਆਂ ਜੀਰੀਆਂ ਹਨਾ।
ਹਰਿਆਲੀ ਹੋਈ ਪਈ ਆ ਚਾਰੇ ਪਾਸੇ।
ਇੱਧਰ ਇੱਕ ਖੜਾ, ਠੰਡੀ ਠੰਡੀ ਹਵਾ ਚੱਲਦੀ ਆ, ਚਾਹੇ ਗਰਮੈਸ਼ ਹੀ ਆ, ਇੱਥੇ ਠੰਡੀ ਹਵਾ ਆਉਂਦੀ ਹੁੰਦੀ ਆ ਇੱਕ ਕੋਲ, ਤੇ ਬੜਾ ਮਜ਼ਾ ਆਉਂਦਾ ਹਨਾ। ਤੇ ਬਣੇ ਰਹੋ ਬਲੌਗ ਦੇ ਵਿੱਚ, ਕਿਤੇ ਜਾਇਓ ਨਾ। ਤੇ ਤੁਹਾਨੂੰ ਰੋਡ ਤੇ ਮਿਲਾਉਂਦੇ ਆ, ਹੁਣ ਰੋਡ ਆਪਾਂ ਚੜ੍ਹਨੇ ਵਾਲੇ ਆ, ਤੇ ਰੋਡ ਤੇ ਮਿਲਾਉਂਦੇ ਆ, ਠੀਕ ਆ ਜੀ। ਬਣੇ ਰਹੋ ਬਲੌਗ ਦੇ ਵਿੱਚ। ਲਓ ਜੀ ਦੋਸਤੋ, ਅਸੀਂ ਪਹੁੰਚੇ ਸੀਗੇ ਬੈਂਕ ਆਫ ਇੰਡੀਆ ਆਏ ਸੀਗੇ, ਤੇ ਇਹ ਵੀ ਕੰਮ ਸੀਗਾ, ਤੇ ਬਾਕੀ ਇੱਧਰ ਨੂੰ ਜਾਣਾ ਖੰਨੇ ਕੰਨੀ ਨੂੰ, ਹਨਾ। ਤੇ ਆਹ ਹੈਗਾ ਆਪਣੇ ਇੱਥੇ ਵੀ ਫਾਸਟ ਫੂਡ ਖਾਂਦੇ ਹੁੰਦੇ ਆ ਅਸੀਂ, ਤੇ AFC ਆ ਇਹ। ਇਹ ਬਹੁਤ ਵਧੀਆ ਬਰਗਰ ਕੁਲਚਾ ਬਣਾਉਂਦੇ ਨੇ, ਸਾਰਾ ਕੁਝ ਨਿਊਡਲ ਨਿਆਡਲ ਸਾਰਾ ਕੁਝ ਬਣਾਉਂਦੇ ਆ, ਤੇ ਅਸੀਂ ਖਾਂਦੇ ਰਹਿੰਦੇ ਹਾਂ ਇਹਨਾਂ ਕੋਲ ਫਾਸਟ ਫੂਡ। ਕੁਲਵਿੰਦਰ ਵੀਰਾ ਕਹੂਗਾ ਵੀ ਮੈਂ ਵੀਰੇ ਨੂੰ ਡਾਈਟ ਦੱਸੀ ਹੋਈ ਆ, ਤੇ ਵੀਰਾ ਫਾਸਟ ਫੂਡ ਖਾਣੋਂ ਨਹੀਂ ਹਟਦਾ ਹੈਗਾ। ਵੀਰੇ ਮੈਂ ਖਾਧੇ ਨਹੀਂ ਹੈਗੇ, ਮੈਂ ਦਿਖਾ ਰਿਹਾ ਬਸ। ਤੇ ਮਨੀ ਦੀਦੀ ਅਸੀਂ ਇੱਥੋਂ ਖਾਂਦੇ ਹੁੰਦੇ ਆ। ਮਨੀ ਦੀਦੀ ਖੁਸ਼ ਹੁੰਦੇ ਹੋਣਗੇ ਵੀ, ਕਿਉਂਕਿ ਉਹ ਵੀ ਆਪਣੇ ਵਰਗੇ ਹੀ ਨੇ, ਖਾਣ ਪੀਣ ਨੂੰ ਢਿੱਲ ਨਹੀਂ ਕਰਦੇ ਜਮਾਂ ਹੀ, ਹਨਾ ਮਨੀ ਦੀਦੀ।
ਇਹ ਰੋਡ ਆ ਜੀ ਜਰਗ ਵਾਲਾ ਬੈਂਕ ਆ, ਬੱਸ ਆ ਗਈ। ਇਹ ਰੋਡ ਆ, ਇਹ ਖੰਨੇ ਤੋਂ ਮਲੇਰਕੋਟਲੇ ਨੂੰ ਜਾਂਦਾ। ਦੇਖੋ ਕਿੰਨਾ ਰਸ਼ ਆ ਅੱਡੇ 'ਚ, ਬੈਂਕ ਦੇ ਨਾਲ ਹੀ ਅੱਡਾ ਬਣਿਆ ਹੋਇਆ। ਲਓ ਜੀ, ਸੀਪੇ ਆਈ ਹੋਈ ਆ ਅੱਜ ਮਾਲ 'ਚ, ਕਹਿੰਦੀ ਵਿਸ਼ਾਲ ਮੈਗਾ ਮਾਰਟ 'ਚ ਜਾਣਾ। ਇਹ ਵਿਸ਼ਾਲ ਮੈਗਾ ਮਾਰਟ ਖੰਨੇ ਹੀ ਆ ਜੀ, ਤੁਸੀਂ ਦੇਖਿਆ ਹੋਊਗਾ। ਵੀਰੇ ਕਰਦਾ ਇੱਕ ਮਿੰਟ।
ਚਾਬੀ ਕਿਹਦੇ ਕੋਲ ਹੈ?
ਅਸੀਂ ਆਏ ਹੋਏ ਆ ਵਿਸ਼ਾਲ ਮੈਗਾ ਮਾਰਟ ਤੇ ਇਹ ਦੇਖੋ ਸੀਪੇ ਅੰਦਰ ਗਈ ਹੋਈ ਆ, ਕਾਫੀ ਟਾਈਮ ਦੀ ਆਈ ਨਹੀਂ ਹੈਗੀ ਬਾਹਰ, ਮੈਂ ਉਡੀਕ ਰਿਹਾ ਸੀਗਾ। ਤੇ ਬਸ ਸੋਮ ਵੀ ਆ ਗਿਆ ਹੋਣਾ ਘਰੇ, ਹੁਣ ਜਾਣ ਦੀ ਤਿਆਰੀ ਆ। ਥੋੜਾ ਜਿਹਾ ਸਮਾਨ ਲਵਾਂਗੇ ਦੁਕਾਨ ਦਾ ਤੇ ਘਰ ਨੂੰ ਜਾਵਾਂਗੇ। ਕਾਫੀ ਟਾਈਮ ਹੋ ਗਿਆ ਸੀਪੇ ਨੂੰ ਅੰਦਰ ਗਈ ਨੂੰ, ਮੈਂ ਕਾਲ ਵੀ ਕੀਤੀ ਆ ਵੀ ਆ ਜਾਓ ਭਾਈ, ਹਨਾ, ਸਾਰਾ ਮੈਗਾ ਮਾਰਟ ਨਾ ਖਰੀਦ ਲੈ ਆਇਓ।
ਜੀ ਮੈਂ ਆਈ ਸੀ ਹੁਣ ਵਿਸ਼ਾਲ ਮੈਗਾ ਮਾਰਟ ਦੇ ਤੇ ਦੇਖਿਆ ਬੱਚਿਆਂ ਵਾਲੇ ਕੱਪੜੇ ਇੰਨੇ ਸੋਹਣੇ ਨੇ ਉਰੇ ਨਾ, ਬਹੁਤ ਸੋਹਣੇ ਬੱਚਿਆਂ ਦੇ ਕੱਪੜੇ ਨੇ, ਸੌਫਟ ਸੌਫਟ ਵੀ ਬਹੁਤ ਨੇ। ਦੇਖੋ ਜਿਨ੍ਹਾਂ ਨੇ ਬੱਚਿਆਂ ਦੀ ਨਾ ਸ਼ਾਪਿੰਗ ਕਰਨੀ ਆ, ਪਲੀਜ਼ ਉਰੇ ਆ ਕੇ ਕਰਿਓ, ਬਹੁਤ ਵਧੀਆ ਨੇ ਉਰੇ ਕੱਪੜੇ। ਤੇ ਮੈਂ ਲੈਣੀ ਆ ਜੀ ਟੀ-ਸ਼ਰਟ ਦੇਖਣੀ ਆ, ਮੈਂ ਇਸ ਤੋਂ ਉੱਪਰ ਜਾਊਂਗੀ ਹੁਣ, ਇਸ ਤੋਂ ਵੀ ਉੱਪਰ ਆ, ਤੀਸਰੀ ਮੰਜ਼ਿਲ ਤੇ ਆ ਜੈਂਟਸ ਸ਼ਰਟ। ਆ ਲਓ ਜੈਂਟਸ ਸ਼ਰਟ, ਜੇ ਮੈਨੂੰ ਹੁਣ ਮਿਲ ਗਈ ਠੀਕ ਆ, ਨਹੀਂ ਮੈਂ ਮੁੜ ਕੇ ਨਹੀਂ ਆਉਣਾ ਉਰੇ। ਫੁੱਲ ਸਾਈਜ਼ ਜੇ ਮੈਨੂੰ ਮਿਲ ਗਿਆ ਠੀਕ ਆ। ਲਓ ਜੀ ਦੇਖੋ ਥੱਲੇ ਤੱਕ ਵਿਊ। ਇਹ ਵੀ ਖੜੇ ਹੋਣਗੇ ਇੱਥੇ ਕਿਤੇ, ਪਤਾ ਨਹੀਂ ਕਿੱਧਰ ਚਲੇ ਗਏ ਮੈਨੂੰ ਛੱਡ ਕੇ। ਤੇ ਹੁਣ ਚੱਲੇ ਜੀ ਆਪਾਂ ਥੱਲੇ, ਨੀਚੇ ਜਾਣਾ ਆਪਾਂ ਨੇ।
ਆਪਾਂ ਆਏ ਹੋਏ ਆ ਜੀ ਖੰਨੇ ਬੈਂਕ ਦੇ ਵਿੱਚ, HDB bank ਦੇ ਵਿੱਚ ਆਏ ਸੀਗੇ ਉਰੇ। ਤੇ ਬੈਂਕ ਦੇ ਵਿੱਚ ਸਾਨੂੰ ਕੰਮ ਸੀਗਾ, ਤਾਂ ਕਰਕੇ ਆਏ। ਆ ਜਾ ਭਾਈ।
ਮਤਲਬ ਇਹਦੀ ਐਨਓਸੀ ਫਿਰ ਮਿਲਣਾ ਤਾਂ ਹੀ ਨਿਕਲਦੀ
ਤੇ
ਓਕੇ ਓਕੇ, ਠੀਕ ਹੈ। ਹੋਰ ਕਾਹਦੇ?
ਲਓ ਜੀ, ਮੈਂ ਲਿਫਟ ਵਿੱਚ ਵੜ ਗਈ ਅੰਦਰ, ਹੁਣ ਮੈਂ ਜਾ ਰਹੀ ਹਾਂ ਨੀਚੇ। ਲਓ ਜੀ, ਆਪਾਂ ਆ ਗਏ ਥੱਲੇ। ਲਓ ਜੀ, ਇਹ ਰੁਕ ਗਈ, ਹੁਣ ਨਿਕਲੀਏ ਬਾਹਰ ਆਪਾਂ। ਹੈਂ, ਕਿੱਧਰ ਗਏ? ਤੇ ਹੈ ਹੀ ਨਹੀਂ ਗੇ।
ਦੋਸਤੋ, ਗਰਮੀ ਬਾਰੇ ਦੱਸਾਂ ਤਾਂ ਗਰਮੀ ਅੱਜ ਠੀਕ ਆ ਯਾਰ, ਮੈਨੂੰ ਤਾਂ ਠੀਕ ਲੱਗੀ ਆ। ਬਾਹਰ ਇੰਨੀ ਗਰਮੀ ਨਹੀਂ ਹੈਗੀ। ਜੇ ਕਿਤੇ ਸਾਹਮਣੇ ਖੜ੍ਹ ਜਾਂਦੇ ਠੰਡੀ ਹਵਾ ਲੱਗਦੀ ਆ, ਇੰਨੀ ਗਰਮੀ ਨਹੀਂ ਹੈਗੀ। ਤੇ ਹੁਣ ਤਾਂ ਕਾਫੀ ਫਰਕ ਪੈ ਗਿਆ ਤੇ ਬਾਰਿਸ਼ ਵੀ ਆਉਣ ਲੱਗ ਜਾਣੀ ਆ ਨਾਲ ਦੀ ਨਾਲ, ਹੈ ਨਾ, ਘੱਟ ਜਾਣੀ ਆ ਗਰਮੀ। ਮੈਨੂੰ ਤਾਂ ਅੱਜ ਮੈਂ ਆਇਆ ਸੀ ਖੰਨੇ ਨਾ, ਤੁਹਾਨੂੰ ਪਤਾ ਹੀ ਹੈ, ਤੇ ਮੈਨੂੰ ਅੱਜ ਇੰਨੀ ਗਰਮੀ ਲੱਗੀ ਨਹੀਂ ਹੈਗੀ ਵੀ ਹੈਗੀ ਆ ਗਰਮੀ, ਹੈ ਨਾ। ਤੇ ਅੱਗੇ ਤਾਂ ਬਸ ਬਹੁਤ ਬੁਰਾ ਹਾਲ ਹੁੰਦਾ ਸੀ, ਪਾਣੀ ਪਾਣੀ ਕਰੀ ਜਾਂਦੇ ਹੁੰਦੇ ਸੀਗੇ। ਹੁਣ ਠੀਕ ਆ ਮੌਸਮ। ਦੇਖੋ ਉੱਪਰ ਕਿਵੇਂ ਗੱਡੀਆਂ ਜਾ ਰਹੀਆਂ ਨੇ ਫਾਸਟ ਫਾਸਟ, ਹਨਾ। ਲੋਕਾਂ ਦੀ ਆਵਾਜਾਈ ਦੇਖ ਲਓ ਕਿਵੇਂ ਚੱਲਦੀ ਰਹਿੰਦੀ ਆ। ਤੇ ਬਸ ਸੀਪੇ ਨੂੰ ਉਡੀਕ ਰਿਹਾ ਵੀ ਆ ਜਾਵੇ ਉਹ ਤੇ ਘਰ ਨੂੰ ਚੱਲੀਏ ਸਮਾਨ ਲੈ ਕੇ ਮਾੜਾ ਮੋਟਾ। ਸੋਹਮ ਉਡੀਕਦਾ ਹੋਊਗਾ ਮੈਨੂੰ, ਸੋਹਮ ਦੀ ਜ਼ਿਆਦਾ ਟੈਨਸ਼ਨ ਰਹਿੰਦੀ ਆ ਵੀ ਸਕੂਲੋਂ ਆ ਕੇ ਨਾ ਉਹ ਲੱਭਦਾ ਹੁੰਦਾ ਵੀ ਮੰਮੀ ਪਾਪਾ ਕਿੱਥੇ ਨੇ, ਤੇ ਉਹਦੀ ਟੈਨਸ਼ਨ ਲੱਗੀ ਹੋਈ ਆ ਮੈਨੂੰ। ਦੇਖੋ ਕਿਵੇਂ ਦੁਨੀਆ ਤਰ੍ਹਾਂ ਕੰਮ ਦੇਖ ਲਓ ਕਿੰਨੇ ਨੇ ਨਾ ਸਾਰੇ, ਜਿਵੇਂ ਆਪਾਂ ਵੀ ਫਿਰਦੇ ਆ ਨਾ ਕੰਮ ਨੂੰ, ਉਵੇਂ ਹੀ ਸਾਰੇ ਫਿਰਦੇ ਨੇ। ਕੋਈ ਕੰਮ ਤੋਂ ਵਾਪਸ ਆ ਰਿਹਾ, ਕੋਈ ਕੰਮ ਤੇ ਜਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਹਨਾ। ਸਾਰਾਂ ਤਰ੍ਹਾਂ ਦੇ ਲੋਕ ਨੇ। ਤੇ ਮੈਂ ਵੀ ਇੱਥੇ ਬਹੁਤ ਆਉਂਦਾ ਰਿਹਾ ਪਹਿਲਾਂ ਖੰਨੇ, ਮੈਂ ਕੰਮ ਸਿੱਖਦਾ ਰਿਹਾ ਸੀ ਹਾਰਡਵੇਅਰ ਦਾ, ਕੰਪਿਊਟਰ ਦੇ। ਤੇ ਫਿਰ ਮੈਂ ਕੰਪਿਊਟਰ ਦੇ ਤਕਰੀਬਨ ਕਾਫੀ ਕੋਰਸ ਕੀਤੇ ਨੇ ਸਾਰੀ, ਟੈਲੀ ਟੂਲੀ ਹੋ ਗਈ ਸਾਰੀ ਕੁਛ, ਅਕਾਊਂਟ ਵਗੈਰਾ। ਤੇ ਬਹੁਤ ਯਾਨੀ ਕਿ ਕਾਫੀ ਟਾਈਮ ਲਾਇਆ ਮੈਂ 3 ਸਾਲ ਉਰੇ। ਜਦ ਤੁਰ ਕੇ ਵੀ ਦੇਖ ਲਓ, ਇੱਥੋਂ ਤੋਂ ਇੱਥੋਂ ਵਿਚਾਲ ਐਡਾ ਕਿੰਨੀ ਦੂਰ ਆ ਉੱਧਰ ਨੂੰ, ਉੱਥੇ ਤੱਕ ਚਲੇ ਜਾਂਦੇ ਹੁੰਦੇ ਤੁਰ ਕੇ। ਤੇ ਆਹ ਸਾਰੀਆਂ ਗਲੀਆਂ ਅੰਦਰੋਂ ਅੰਦਰ, ਜ਼ਿਆਦਾ ਮਾਰਟ ਬਣਿਆ ਵੀ ਨਹੀਂ ਸੀਗਾ ਉਦੋਂ ਦੀ ਗੱਲ ਕਰਦਾ ਮੈਂ, 2009 ਦੀ। ਤੇ ਫਿਰ ਬਾਅਦ 'ਚੋਂ ਬਣ ਗਿਆ ਸੀ ਇਹ।
ਤੇ ਉਦੋਂ ਫਿਰਦੇ ਰਹੇ ਹਾਂ ਬਹੁਤ। ਦੇਖ ਲਓ, ਜਦ ਤੋਰਾ ਤੋਰਾ ਹੁੰਦਾ ਸੀਗਾ ਵੀ ਤੁਰਨ ਨੂੰ ਟਾਈਮ ਹੁੰਦਾ ਸੀ, ਕੁਛ ਸਰੀਰ ਹਲਕਾ ਹੁੰਦਾ ਸੀਗਾ ਤੇ ਜਾਈ ਆਈ ਜਾਂਦੇ ਸੀਗੇ। ਹੁਣ ਤਾਂ ਜਾ ਨਹੀਂ ਹੁੰਦਾ ਹੈਗਾ ਕਿਸੇ ਪਾਸੇ ਵੀ, ਵਜਨ ਜ਼ਿਆਦਾ ਵੱਧ ਗਿਆ। ਤੇ
ਲਓ ਜੀ, ਆਪਾਂ ਆਏ ਆ ਚੂੜੀਆਂ ਲੈਣ ਉਰੋਂ, ਚੂੜੀਆਂ ਲਵਾਂਗੇ। ਲਓ ਜੀ, ਚੂੜੀਆਂ ਹੀ ਚੂੜੀਆਂ ਰੱਖੀਆਂ ਪਈਆਂ ਨੇ। ਚੂੜੀਆਂ ਕਾਹਤੇ ਚੱਕਤੀਆਂ? ਇਹ ਤਾਂ ਚੂੜੀਆਂ ਦਾ ਟਾਈਮ ਆ ਜੀ। ਆਹ ਆਪਾਂ ਲੈ ਲਈਆਂ ਚੂੜੀਆਂ ਉਰੋਂ, ਅੱਧੀਆਂ ਵੀਰਾ ਲੈਣ ਗਿਆ ਹੋਇਆ ਏ, ਦੇਖ ਸਕਦੇ ਹੋ। ਤੇ ਉੱਪਰ ਸਾਰੇ ਚੂੜੀਆਂ ਪਈਆਂ ਨੇ ਵੀਰੇ ਦੀਆਂ, ਨੀਚੇ ਇਹਨਾਂ ਨੇ ਰੱਖੜੀ ਲਗਾਤੀ ਆ ਸਾਰੀ, ਦੇਖ ਸਕਦੇ ਹੋ ਪਰਾਂਦੀਆਂ। ਔਰ ਆਹ ਦੇਖੋ ਰੱਖੜੀ ਰੱਖੜੀ ਪਈ ਆ। ਦੁਕਾਨ ਚੋਂ ਆਪਾਂ ਨੇ ਲੈ ਲਿਆ ਸਮਾਨ ਤੇ ਹੁਣ ਥੋੜਾ ਜਿਹਾ ਸਮਾਨ ਨਾ ਦੂਸਰੀ ਦੁਕਾਨ ਚੋਂ ਵੀ ਲੈਣਾ ਹੈ ਆਪਾਂ ਨੇ, ਤੇ ਦੂਸਰੀ ਦੁਕਾਨ ਚੋਂ ਲੈ ਕੇ ਫਿਰ ਤੁਹਾਡੇ ਨਾਲ ਬਣਦੇ ਆ, ਆਪਾਂ ਕਰਦੇ ਆ ਗੱਲਾਂ ਬਾਤਾਂ। ਥੋੜਾ ਜਿਹਾ ਸਮਾਨ ਉਧਰੋਂ ਵੀ ਲੈ ਲਈਏ।
ਲਓ ਜੀ ਦੋਸਤੋ, ਅਸੀਂ ਆ ਗਏ ਹਾਂ ਖੰਨੇ ਤੋਂ, ਜਾ ਰਹੇ ਹਾਂ ਘਰ ਨੂੰ। ਆਹ ਪਛਾਣੋ ਕਿਹੜੀ ਸੜਕ ਆ। ਜਿਹੜੇ ਆਪਣੇ ਲਾਗੇ ਲਾਗੇ ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ ਹੋਊ ਸ਼ਾਇਦ, ਤੇ ਦੂਰ ਵਾਲਿਆਂ ਨੂੰ ਮੈਂ ਦੱਸ ਦਵਾਂ ਵੀ ਇਹ ਜਿਹੜਾ ਨਸਰਾਲੀ ਰੋਡ ਤੋਂ ਰਾਜੇਵਾਲ ਨੂੰ ਜਾਂਦਾ ਰੋਣੋ ਨੂੰ ਰੋਡ, ਉਹ ਆ, ਹਨਾ ਜੀ। ਤੇ
ਇਹ ਸਿੱਧਾ ਰਾਜੇ ਵਾਲਾ।
ਹਾਂ, ਤੇ ਆਹ ਦੇਖੋ ਸਾਰੀ ਜ਼ਮੀਨ ਹੈਗੀ ਆ ਸਰਕਾਰੀ, ਖਾਲੀ ਪਈ ਆ, ਇਹ ਠੇਕੇ ਤੇ ਜਾਊਗੀ ਸਾਰੀ, ਇਹ ਤੇ ਲੱਗਿਆ ਨਹੀਂ। ਹਾਂ, ਸਰਕਾਰੀ ਜਗ੍ਹਾ ਸਾਰੀ ਪੰਚਾਇਤੀ, ਕੁਛ ਵੀ ਬਣਾ ਸਕਦੇ ਜੀ, ਖਾਲੀ ਪਿਆ ਸਾਰੇ। ਮਹਾਰਾਜ ਨੂੰ ਯਾਦ ਕਰੋ ਜੀ, ਯਾਦ ਕਰੋ।
ਸਾਡੇ ਕੋਲੇ ਸਮਾਨ ਜੀ ਅੱਜ ਹੈਗਾ ਬਹੁਤ ਜ਼ਿਆਦਾ।
ਸਮਾਨ ਹੈਗਾ ਬਹੁਤ ਜ਼ਿਆਦਾ ਆ, ਦੇਖੋ ਤੁਹਾਨੂੰ ਦਿਖਾਉਣਾ, ਇਹ ਦੇਖੋ ਥੱਲੇ ਤੱਕ, ਜੇ ਸ਼ਾਇਦ ਦਿਖ ਗਿਆ ਹੋਵੇ ਤੁਹਾਨੂੰ। ਤੇ ਮੈਂ ਵੀ ਲੁਕਿਆ ਬੈਠਾ, ਦੇਖੋ ਮੇਰੇ ਕੋਲ ਕਿੰਨਾ ਸਮਾਨ ਰੱਖਿਆ ਮੂਹਰੇ।
ਸਹੀ ਗੱਲ ਆ। ਮੈਨੂੰ ਸਕੂਟਰੀ ਤੇ ਬਹਿ ਕੇ ਡਰ ਜਿਹਾ ਹੀ ਲੱਗਦਾ ਏ।
ਤੇ
ਇੱਕ ਸਾਡੀ ਸਕੂਟਰੀ ਘੁੰਮ ਰਹੀ ਆ, ਪਤਾ ਨੀ ਕਾਹਤੇ।
ਸੀਪੇ ਕੋਲ ਵੀ ਕਾਫੀ ਸਮਾਨ ਫੜਿਆ ਹੋਇਆ।
ਅੱਜ ਤਾਂ ਅਸੀਂ ਪੂਰੀ ਸ਼ਾਪਿੰਗ ਕਰਕੇ ਆਏ ਆ।
ਤਾਂ ਹੀ ਅੱਜ ਬਲੌਗ ਜ਼ਿਆਦਾ ਰਸਤੇ 'ਚ ਬਣਾ ਨਹੀਂ ਹੋਇਆ, ਕਿਉਂਕਿ ਹਨਾ ਰੋਡ ਤੇ ਤਾਂ ਮੈਂ ਬਿਲਕੁਲ ਹੀ ਨਹੀਂ ਬਣਾਇਆ ਹੈਗਾ।
ਹਾਂ, ਸਾਡੇ ਕੋਲ ਸਮਾਨ ਬਹੁਤ ਜ਼ਿਆਦਾ ਹੈ ਜੀ ਅੱਜ,
ਸਮਾਨ ਜ਼ਿਆਦਾ ਰਿਸਕ ਨਹੀਂ ਲੈਣਾ ਹੈਗਾ, ਜ਼ਿੰਦਗੀ ਸਭ ਤੋਂ ਅਨਮੋਲ ਹੈ, ਇੱਕ ਵਾਰੇ ਮਿਲਣੀ ਹੈ, ਇਹਦਾ ਕਦਰ ਕਰੋ।
ਅਨਮੋਲ ਹੈ। ਹਾਂ, ਘਰੇ ਜਾ ਕੇ ਤੁਹਾਨੂੰ ਅਨਬਾਕਸਿੰਗ ਕਰਾਂਗੇ ਸਮਾਨ, ਹਨਾ, ਦਿਖਾਵਾਂਗੇ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਸਮਾਨ ਪਸੰਦ ਆਉਂਦਾ ਨਾ, ਉਹ ਸਾਡੇ ਨਾਲ ਇੰਸਟਾਗ੍ਰਾਮ ਤੇ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਨੂੰ ਘੱਟ ਤੋਂ ਘੱਟ ਰੇਟ ਨਾਲ ਦਵਾਂਗੇ, ਹਨਾ ਸਮਾਨ।
ਹਾਂ, ਘੱਟ ਤੋਂ ਘੱਟ ਰੇਟ ਤੇ ਸਮਾਨ ਭੇਜਾਂਗੇ। ਤੇ ਤੁਸੀਂ ਹਨਾ ਸਪੋਰਟ ਕਰੋ ਸਾਰੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਨਵੇਂ ਨੇ। ਤੇ ਬਲੌਗ ਕਿਵੇਂ ਲੱਗਿਆ ਤਾਂ ਇਹ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਜੀ ਕਿੰਨੀਆਂ ਸੋਹਣੀਆਂ ਜੀਰੀਆਂ, ਹਰੇ ਭਰੇ ਖੇਤ ਤੇ ਆ ਗਿਆ ਜੀ ਭੱਠਾ, ਉਹ ਆ ਗਿਆ ਭੱਠਾ। ਤੇ ਬਸ ਅਸੀਂ ਪਹੁੰਚਣ ਵਾਲੇ ਆ ਜੀ, ਜੁੜੇ ਰਹੋ ਬਲੌਗ ਦੇ ਨਾਲ ਹਨਾ। ਤੇ ਤੁਹਾਨੂੰ ਆਲੇ ਦੁਆਲੇ ਅੱਜ ਬਹੁਤ ਸੋਹਣਾ ਮਾਹੌਲ ਆ ਤੇ ਸਾਨੂੰ ਸੋਹਮ ਦੀ ਟੈਨਸ਼ਨ ਆ।
ਦੇਖੋ ਆਲੇ ਦੁਆਲੇ ਦਾ ਮਾਹੌਲ ਕਿੰਨਾ ਸੋਹਣਾ ਹਨਾ।
ਸੋਹਮ ਸਾਡਾ ਵਿਚਾਰਾ ਇਕੱਲਾ ਹੀ ਆ ਘਰੇ, ਅਸੀਂ ਦੋਨੋਂ ਜਾਣੇ ਆਏ ਹੋਏ ਸੀਗੇ ਖੰਨੇ।
ਉਹਨੂੰ ਦੱਸਿਆ ਵੀ ਨਹੀਂ ਹੈਗਾ ਵੀ ਅਸੀਂ ਖੰਨੇ ਜਾਣਾ,
ਤੇ ਹਾਂ, ਉਹਨੂੰ ਅਸੀਂ ਦੱਸਿਆ ਵੀ ਨਹੀਂ ਹੈਗਾ ਵਿਚਾਰੇ ਨੂੰ।
ਕਿਉਂਕਿ ਉਹਨੇ ਫਿਰ ਸਵੇਰੇ ਕਹਿਣ ਲੱਗ ਜਾਣਾ ਸੀ ਮੈਂ ਛੁੱਟੀ ਕਰਨੀ ਆ।
ਹਾਂ, ਉਹਨੇ ਕਹਿਣਾ ਸੀਗਾ ਮੈਂ ਨਹੀਂ ਪਾਪਾ, ਮੈਂ ਵੀ ਜਾਣਾ, ਮੈਂ ਛੁੱਟੀ ਕਰਨੀ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਘਰੇ ਜਾ ਕੇ ਅਸੀਂ।
ਲਓ ਜੀ, ਅੱਜ ਲਿਆਂਦਾ ਸਮਾਨ ਖੰਨੇ ਤੋਂ, ਦੇਖੋ ਕਿੰਨਾ ਢੇਰ ਲੱਗ ਗਿਆ। ਉਹ ਪਏ ਨੇ ਕੱਟੇ ਤਿੰਨ, ਉਹ ਸਕੂਟਰ ਦੇ ਉੱਤੇ ਹੀ ਧਰ ਲਿਆ ਮੈਂ, ਦੇਖੋ ਜੀ ਉੱਤੇ ਸੋਮ ਬੈਠਾ। ਉਹ ਚੀਨੀ ਦਾ ਚੌਲ, ਬਾਕੀ ਆਹ ਸਮਾਨ ਆ, ਆਹ ਸਮਾਨ ਆ, ਇੱਕ ਹੋ ਪਿਆ ਲਿਫਾਫਾ।
1 2 3। ਇੱਕ ਆ ਵੀ ਪਿਆ ਲਫਾਫਾ ਉਹਦੇ ਪਿਆ।
ਦੇਖ ਲਓ ਤੁਸੀਂ ਵੀ ਮਾੜੀ ਗੱਡੀ ਜਿੰਨਾ ਸਮਾਨ ਮੈਂ ਸਕੂਟਰੀ ਤੇ ਹੀ ਲੱਦ ਲਿਆਉਣਾ ਹੁੰਦਾ।
ਮੈਂ ਅੱਜ ਡਰੀ ਬਹੁਤ ਆ ਵੀ ਸਕੂਟਰੀ ਤੇ। ਆਹ ਰਬੜ ਬੈਂਡ ਸਾਰੇ ਖਾਲੀ ਹੋਏ ਪਏ ਸੀਗੇ। ਠੀਕ, ਸਾਰੇ ਲੈ ਕੇ ਆਉਣੀ ਆ।
ਹਾਂ, ਰਬੜ ਬੈਂਡ ਲਿਆਂਦੇ ਜੀ ਸੀਪੇ ਨੇ।
ਮੈਂ ਸਾਰਾ ਸਮਾਨ ਦਿਖਾਉਂਗੀ ਅੱਜ।
ਕਿੰਨੇ ਰੁਪਏ ਪੀਸ ਵੇਚਣਾ?
5 ਰੁਪਏ।
5 ਰੁਪਏ ਪੀਸ। ਦੇਖੋ ਜੀ, ਇਹ 5 ਰੁਪਏ ਪੀਸ ਵੇਚਣਾ ਸੀਪੇ ਲੈ ਕੇ ਆਈ ਆ।
ਬਹੁਤ ਸਮਾਨ ਆ, ਮੈਂ ਦਿਖਾਉਣੀ ਆ ਕੱਢ ਕੇ।
ਤੇ ਇਹਦੇ ਵਿੱਚ ਚੂੜੀਆਂ ਹੀ ਚੂੜੀਆਂ ਨੇ। ਆਪਣੇ ਆ ਗਏ ਨਾ ਸਾਉਣ, ਸਾਉਣ ਦਾ ਸਮਾਨ ਲੈ ਕੇ ਆਏ ਆ। ਤੇ ਫਿਰ ਸੀਪੇ ਕਹਿੰਦੀ ਨਾ ਦੁਕਾਨ ਤੇ ਸਾਉਣ ਦਾ ਸਮਾਨ ਵੀ ਚਾਹੀਦਾ, ਜ਼ਰੂਰੀ ਆ ਨਾ।
10 10 5 50 50 100 150।
ਤੇ ਆਹ ਬਿਸਕਟ ਖਾ ਲਓ ਜੀ, ਕਿਹਨੇ ਖਾਣੇ ਆ। ਪਫਸ ਪਏ ਨੇ, ਬਰਬਨ ਪਏ ਨੇ, ਗੁੱਡੇ ਪਏ ਨੇ ਹਨਾ। ਆਹ ਥੱਲੇ ਕਰੀਮ ਵਾਲੇ ਵੀ ਪਏ ਨੇ, ਭੁਜੀਆ ਪਿਆ, ਪਕੌੜੇ ਪਏ ਨੇ, ਆਹ ਪੈਨ ਨੇ, ਇਹ ਤੁਸੀਂ ਲਾਈਵ ਦੇ ਵਿੱਚ ਦੇਖਦੇ ਹੁੰਦੇ ਹੋ ਹਨਾ। ਤੇ ਉਹ ਆਪਣੀ ਲੱਗੀ ਹੋਈ LCD ਤੇ ਆਪਣੀ ਫਰਿੱਜ ਅੱਜ ਥੋੜ੍ਹੇ ਜਿਹੇ ਦਿਨ ਤੱਕ, ਕੋਈ ਗੱਲ ਨਹੀਂ, ਬੜੀ ਗੱਲ ਨਹੀਂ ਹੈਗੀ ਕੋਈ, ਹੋ ਜਾਂਦਾ ਹੁੰਦਾ, ਹੱਥ ਟਾਈਟ ਹੋ ਗਿਆ ਤੇ ਐਤਕੀ ਸਾਡਾ।
ਪਰਫਿਊਮ ਦਿਖਾਉਣੀ ਆ ਮੈਂ ਕੱਢ ਕੇ, ਉਧਰ ਲਿਆ ਕੇ ਸਾਰਾ ਸਮਾਨ ਦਿਖਾਉਣੀ ਆ ਨਾ।
ਸੋਹਣੀ ਲੱਗਦੀ ਸੀ ਭੈਣੀ।
ਮੇਰੀ ਸ਼ਕਲ ਵਿਗੜੀ ਪਈ ਆ, ਮੈਨੂੰ ਨਾ ਦਿਖਾ।
ਨਹੀਂ, ਤੂੰ ਤਾਂ ਬਹੁਤ ਸੋਹਣੀ ਲੱਗਦੀ ਆ।
ਮੈਂ ਤਾਂ ਥੱਕੀ ਪਈ ਆ ਅੱਜ, ਮੇਰੀ ਛਾਤੀ 'ਚ ਅੱਜ ਫੇਰ ਦਰਦ ਬਹੁਤ ਹੁੰਦਾ।
ਕਿਉਂ?
ਪਤਾ ਨਹੀਂ ਕੀ ਜ਼ੁਕਾਮ ਹੋ ਗਿਆ, ਦਵਾਈ ਦਵਾ ਦੇ ਤੈਨੂੰ।
ਸਾਨੂੰ ਸੋਮ ਤੇਰੀ ਉਹ ਟੈਨਸ਼ਨ ਵੱਢ ਵੱਢ ਕੇ ਖਾਈ ਗਈ ਆ ਯਾਰ, ਦੇਖ ਲਾ।
ਮੈਨੂੰ ਪਤਾ ਸੀ ਉਹਦਾ ਸੌ
ਮੈਂ ਉੱਥੇ ਕਰੀ ਗਿਆ, ਮੈਂ ਸੋਮ ਕੀ ਕਰਦਾ ਹੋਊਗਾ, ਮੈਂ ਫੋਨ ਵੀ ਉਹਦਾ ਘਰੇ ਨਹੀਂ ਰੱਖ ਕੇ ਆਈ ਫੋਨ, ਨਹੀਂ ਮੈਂ ਉਹਨੇ ਫੋਨ ਕਰ ਦੇਣਾ ਸੀ।
ਆਈਫੋਨ 'ਚ ਪੈਸੇ ਹੈਗੇ ਆ।
ਆਪਾਂ ਤਾਂ ਕਰ ਲੈਂਦੇ ਗੁਰੂ।
ਹਾਂ
ਵੈਸੇ ਤਾਂ ਉਹਦੇ ਵਿੱਚ ਊਂ ਪੈਕ ਤਾਂ ਹੈਗਾ, ਇਨਕਮਿੰਗ ਵਾਲਾ ਪਵਾਇਆ ਹੋਇਆ ਮੇਰਾ, ਆਊਟਗੋਇੰਗ ਦਾ ਸਾਰਿਆਂ 'ਚ ਥੋੜ੍ਹਾ ਪਵਾਈਦਾ ਹੁੰਦਾ।
ਯਾਰ, ਉਹ ਖਰਾਬ ਕਾਤੇ ਕਰਤਾ ਵਾਟਰ ਕੂਲਰ? ਪਾਣੀ ਛੱਟੀ ਜਾਂਦਾ।
ਯਾਰ ਉਹ ਆਪ ਹੀ ਹੋ ਗਿਆ ਸੀ, ਆਪ ਹੀ ਹੋ ਗਿਆ, ਮੈਂ ਨਹੀਂ। ਦੇਖੋ ਤੁਪਕਾ ਤੁਪਕਾ ਗਿਰ ਰਿਹਾ ਆਪਣੇ ਬੱਲੇ ਵਾਟਰ ਕੂਲਰ ਦਾ।
ਸੁਣ ਦੇਖ ਤਾਂ ਮਾੜਾ ਮੂਹਰੇ ਨੂੰ ਘੁਮਾ ਕੇ ਦੇਖ ਕੇ ਤਾਂ ਰੁਕ ਜਵੇ। ਮੂਹਰੇ ਨੂੰ, ਮੂਹਰੇ ਨੂੰ ਇੱਕਣ ਤਾਂ ਖਰਾਬ ਹੋਊਗਾ। ਲੈ ਦੇਖ ਲਓ ਹੁਣ।
ਮੈਂ ਕਰਿਆ ਕਰਕੇ ਗਿਆ ਟੈਟ ਯਾਰ, ਲੈ
ਫੇਰ ਲੱਗ ਗਿਆ।
ਇਹ ਵਾਟਰ ਕੂਲਰ ਦੀ ਟੂਟੀ ਖਰਾਬ ਹੋ ਗਈ, ਟੂਟੀ ਨਵੀਂ ਲਿਆਵਾਂ।
ਨਹੀਂ ਨਹੀਂ, ਹੁਣ ਨਹੀਂ ਡਿੱਗਦਾ ਹੈਗਾ, ਨਹੀਂ ਡਿੱਗਦਾ, ਹੁਣ ਨਹੀਂ ਡਿੱਗਦਾ ਹੈਗਾ।
ਚਲੋ ਜੀ, ਹੁਣ ਨਾ ਆਪਾਂ ਇਹ ਬਲੌਗ ਦੀ ਕਰਦੇ ਆਂ ਸਮਾਪਤੀ ਤੇ ਇੱਕ ਮਿੰਟ ਮੈਂ ਮੂਹਰੇ ਆਉਂਗਾ। ਲਓ ਜੀ ਦੋਸਤੋ, ਹੁਣ ਆਪਾਂ ਨਾ ਇਹ ਬਲੌਗ ਖੰਨੇ ਤੋਂ ਆ ਗਏ ਆਪਾਂ ਨਾ, ਬਲੌਗ ਦਾ ਕਰਦੇ ਆਂ ਐਂਡ ਤੇ ਨਵੇਂ ਬਲੌਗ 'ਚ ਮਿਲਾਂਗੇ ਫੇਰ ਬਹੁਤ ਜਲਦੀ। ਤੇ ਜਿਹੜੇ ਮੇਰੇ ਭੈਣ ਭਾਈ ਨਵੇਂ ਨੇ ਨਾ ਬਲੌਗ 'ਚ, ਤੇ ਉਹ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਤੁਹਾਨੂੰ ਆਪਾਂ ਇੱਕਣੇ ਵੀਡੀਓ ਨਵੀਆਂ ਨਵੀਆਂ ਲਿਆਉਂਦੇ ਰਹਾਂਗੇ ਹਨਾ। ਤੇ ਗਰਮੀ ਬਹੁਤ ਆ, ਗਰਮੀ ਤੋਂ ਬਚ ਕੇ ਰਹੋ, ਬਾਹਰ ਨਾ ਨਿਕਲੋ ਜ਼ਿਆਦਾ। ਤੇ
ਕਮੈਂਟ ਕਰਕੇ ਦੱਸਿਆ ਕਰੋ ਵੀ ਨਾਲੇ ਕਿੱਦਾਂ ਦੇ ਲੱਗਦੇ ਤੁਹਾਨੂੰ ਵਲੌਗ ਸਾਡੇ।
ਹਾਂ, ਕਮੈਂਟ ਕਰਕੇ ਦੱਸਿਆ ਕਰੋ ਹਨਾ, ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ
ਭੈਣ ਭਰਾਵਾਂ ਨੂੰ ਸ਼ੇਅਰ ਕਰ ਦਿਆ ਕਰੋ, ਦੋਸਤਾਂ ਮਿੱਤਰਾਂ ਨੂੰ ਆਪਣਿਆਂ ਨੂੰ। ਤੇ ਦੱਸਿਆ ਕਰੋ ਕਮੈਂਟ ਕਰਕੇ ਵੀ ਕਿੱਦਾਂ ਦੇ ਲੱਗਦੇ ਤੁਹਾਨੂੰ ਵਲੌਗ।
ਹਾਂਜੀ, ਤੇ ਸੋਹਮ ਬਾਏ ਬਾਏ ਕਰਦੇ ਸਾਰਿਆਂ ਨੂੰ। Bye bye,
Bye bye everyone.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।